ਇੱਕ ਮੁਲਾਜ਼ਮ ਅਫਸਰ ਹੈਗਾ, ਆ ਦੇਖੋ ਜੀ, ਗੌਰ ਨਾਲ ਦੇਖੋ, ਆ ਚਪੇੜ ਮਾਰੀ ਮੂੰਹ ਦੇ ਉੱਤੇ। ਵੀ ਦੱਸੋ, ਪ੍ਰਵਾਸੀ ਲੋਕਾਂ ਨੇ ਅੱਜ, ਪ੍ਰਵਾਸੀ ਅੱਜ ਅਫਸਰਾਂ ਦੇ ਮੂੰਹ ਦੇ ਉੱਤੇ ਚਪੇੜਾਂ ਮਾਰਦੇ ਪਏ ਆ ਵੀ ਕੀ ਗੱਲ ਹੈ ਅਫਸਰ। ਆਹ ਦੇਖੋ, ਆ ਆ ਗਿਆ ਭਈਆ ਪ੍ਰਵਾਸੀ। ਤੇ ਆਹ ਦੇਖੋ, ਕੁੜੀ ਨੇ, ਮੈਡਮ ਨੇ ਚਪੇੜ ਮਾਰੀ, ਇਹ ਆ ਚੱਕੋ ਚਪੇੜ ਮਾਰੀ ਆ। ਆਹ ਦੇਖੋ, ਆ ਆ ਗਿਆ ਭਈਆ ਪ੍ਰਵਾਸੀ। ਤੇ ਆਹ ਦੇਖੋ, ਕੁੜੀ ਨੇ, ਮੈਡਮ ਨੇ ਚਪੇੜ ਮਾਰੀ, ਇਹ ਆ ਚੱਕੋ ਚਪੇੜ ਮਾਰੀ ਆ। ਅਫਸਰ ਵੀ ਹੁਣ ਚਪੇੜਾਂ ਖਾਇਆ ਕਰਨਗੇ ਪ੍ਰਵਾਸੀਆਂ ਕੋਲੋਂ। ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਨਾ ਚੀਜ਼ ਦਿਖਾਉਣਾ ਚਾਹੁੰਦਾ। ਦੇਖੋ ਸੰਗਤ ਜੀ, ਇੱਕ ਮੁਲਾਜ਼ਮ ਅਫਸਰ ਹੈਗਾ, ਆ ਦੇਖੋ ਜੀ, ਗੌਰ ਨਾਲ ਦੇਖੋ, ਆ ਚਪੇੜ ਮਾਰੀ ਮੂੰਹ ਦੇ ਉੱਤੇ। ਵੀ ਦੱਸੋ, ਪ੍ਰਵਾਸੀ ਲੋਕਾਂ ਨੇ ਅੱਜ, ਪ੍ਰਵਾਸੀ ਅੱਜ ਅਫਸਰਾਂ ਦੇ ਮੂੰਹ ਦੇ ਉੱਤੇ ਚਪੇੜਾਂ ਮਾਰਦੇ ਪਏ ਆ ਵੀ ਕੀ ਗੱਲ ਹੈ ਅਫਸਰ। ਆਹ ਦੇਖੋ, ਆ ਆ ਗਿਆ ਭਈਆ ਪ੍ਰਵਾਸੀ। ਤੇ ਆਹ ਦੇਖੋ, ਕੁੜੀ ਨੇ, ਮੈਡਮ ਨੇ ਚਪੇੜ ਮਾਰੀ, ਇਹ ਆ ਚੱਕੋ ਚਪੇੜ ਮਾਰੀ ਆ। ਇਹ ਵੀ ਮੈਂ ਪੁੱਛਣਾ ਚਾਹੁੰਦਾ ਹੈਗਾ ਵੀ ਅਫਸਰ ਵੀ ਹੁਣ ਚਪੇੜਾਂ ਖਾਇਆ ਕਰਨਗੇ ਪ੍ਰਵਾਸੀਆਂ ਕੋਲੋਂ ਤੇ ਕਿੱਦਾਂ ਕਰਿਆ ਕਰਨਗੇ? ਇਹ ਬਹੁਤ ਘਟਨਾ ਵਾਲੀ ਗੱਲ ਹੈਗੀ ਆ। ਪ੍ਰਵਾਸੀਆਂ ਨੂੰ ਕਹਿੰਦੇ ਆ ਬੰਦੇ ਬਣ ਜਾਓ, ਵੀ ਤੁਸੀਂ ਅਫਸਰਾਂ ਦੇ ਉੱਤੇ ਵੀ ਹੱਥ ਚੁੱਕਣ ਲੱਗ ਗਏ ਹੈਗੇ ਹੋ ਤੇ ਚੰਗਾ ਨਹੀਂ ਲੱਗਦਾ ਹੈਗਾ। ਉਹ ਵੀ ਕਿਸੇ ਦੀ ਧੀ ਭੈਣ ਆ ਯਾਰ, ਜਿਹਦੇ ਤੋਂ ਤੁਸੀਂ ਹੱਥ ਚੁੱਕਿਆ ਹੈਗਾ। ਉਹ ਵੀ ਕਿਸੇ ਦੀ ਧੀ ਆ, ਉਹ ਵੀ ਕਿਸੇ ਦੀ ਮਾਂ ਹੋਊਗੀ, ਉਹ ਵੀ ਕਿਸੇ ਦੀ ਬੱਚੀ ਹੋਊਗੀ, ਉਹ ਵੀ ਕਿਸੇ ਦਾ ਕੋਈ ਬੱਚਾ ਜਾਂ ਬੱਚਾ ਹੈਗਾ। ਤੇ ਤੁਸੀਂ ਇੱਕ ਅਫਸਰ ਹੋ, ਅਫਸਰ ਆ ਮੌਕੇ ਦਾ, ਇੱਕ ਅਫਸਰ ਦੇ ਚਪੇੜ ਮੂੰਹ ਤੇ ਮਾਰੀ ਹੈਗੀ ਆ। ਇਹ ਅਫਸਰਾਂ ਦੇ ਨਹੀਂ, ਪੂਰੀ ਸਰਕਾਰ ਦੇ ਚਪੇੜਾਂ ਵੱਜੀਆਂ ਨੇ। ਜੇ ਅੱਜ ਆਪਾਂ ਇਹ ਚੀਜ਼ਾਂ ਨੂੰ ਨੱਥ ਨਾ ਪਾਈਏ ਨਾ, ਤੇ ਇਹ ਦੇਖ ਲਿਓ ਜੋ ਜਿਹੜੇ ਅਫਸਰਾਂ ਦੇ, ਜਿਹੜੇ ਪੁਲਿਸ ਵਾਲੇ ਮੁਲਾਜ਼ਮ ਆ ਸਾਡੇ, ਉਹਨਾਂ ਦੀਆਂ ਰਫਲਾਂ ਖੋਹਣ ਤੱਕ ਜਾਣਗੇ ਇਹ, ਉਹਨਾਂ ਦੇ ਅਸਲਾ ਖੋਹਣ ਤੱਕ ਜਾਣਗੇ। ਇਹ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਜੀ। ਜਿਹੜੇ ਵੀ ਇੱਦਾਂ ਦੇ ਕੰਮ ਕਰਦੇ ਹੈਗੇ ਆ, ਇਹ ਪ੍ਰਵਾਸੀ ਨੇ ਇੱਕ ਅਫਸਰ ਦੇ, ਇੱਕ ਲੇਡੀਜ਼ ਦੇ, ਇੱਕ ਸਾਡੀ ਭੈਣ ਦੇ, ਸਾਡੀ ਬੱਚੀ ਦੇ ਚਪੇੜ ਮੂੰਹ ਤੇ ਮਾਰੀ ਆ। ਉਹਨੂੰ ਕੀ ਡੋਲਟ ਦਿੱਤੀ ਹੋਈ? ਕਿਸੇ ਨੇ ਕਿਹਾ ਵੀ ਚਪੇੜ ਮਾਰੋ? ਕਿਹਨੇ ਉਹਨੂੰ ਪਾਵਰ ਦਿੱਤੀ ਹੋਈ ਆ? ਇੱਕ ਪ੍ਰਵਾਸੀ ਬੰਦਾ ਇੱਕ ਲੇਡੀਜ਼ ਦੇ ਮੂੰਹ ਦੇ ਉੱਤੇ, ਉਹ ਵੀ ਅਫਸਰ ਹੋ ਕੇ ਚਪੇੜ ਮਾਰੀ ਹੈਗੀ ਆ। ਪਤਾ ਨਹੀਂ ਕੋਈ ਅਫਸਰ ਹੈ, ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਥੋਂ ਦੀ ਵੀਡੀਓ, ਕਿੱਥੋਂ ਦੀ ਨਹੀਂ ਹੈਗੀ ਗੀ। ਪਰ ਬਹੁਤ ਹੀ ਘਟਨਾ ਵਾਲੀ ਗੱਲ ਆ, ਬਹੁਤ ਹੀ ਬੇਇੱਜ਼ਤੀ ਗੱਲ ਆ। ਸਾਡੇ ਅਫਸਰਾਂ ਨੂੰ ਐਦਾਂ ਜੇ ਪਾਉਂਗੇ ਤੇ ਮਾੜੀ ਗੱਲ ਆ। ਜੇ ਅਫਸਰ ਕਾਰਵਾਈ ਕਰਦੇ ਠੀਕ ਆ, ਸਾਡੀ ਭੈਣ ਦੀ ਮਦਦ ਕੀਤੀ ਜਾਵੇ, ਮੁਲਾਜ਼ਮ ਦੀ ਜਿਹੜੀ ਭੈਣ ਬਣੀ ਅਫਸਰ ਹੈਗੀ ਆ ਉਹਦੀ ਮਦਦ ਕੀਤੀ ਜਾਵੇ। ਜੇ ਨਹੀਂ, ਜੇ ਸਾਨੂੰ ਕਦੇ ਪਤਾ ਲੱਗਦਾ ਹੈਗਾ ਤੇ ਅਸੀਂ ਉਹਦੀ ਕਾਰਵਾਈ ਇਹੀ ਕਰਾਂਗੇ, ਦੂਜੀ ਕਾਰਵਾਈ ਫਿਰ ਨਿਹੰਗਾ ਸਿੰਘਾਂ ਵਾਲੀ। ਫਿਰ ਨਾ ਸਾਨੂੰ ਕੋਈ ਕਵੇ ਵੀ ਨਿਹੰਗ ਸਿੰਘ ਮਾੜੇ ਹੁੰਦੇ ਆ। ਇਹ ਪ੍ਰਵਾਸੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ, ਇੱਕ ਵਾਰੀ ਤਾਂ ਹੱਥ ਜੋੜ ਕੇ, ਜੇ ਤੁਹਾਡੇ ਹੱਥ ਖੁੱਲਣ ਲੱਗ ਗਏ ਨਾ ਫਿਰ ਤੁਸੀਂ ਦੇਖ ਲਓ ਤੁਹਾਡਾ ਕੀ ਹਾਲ ਹੋਣਾ ਹੈਗਾ। ਤੇ ਇੱਕ ਬੇਨਤੀ ਕਬੂਲ ਕਰ ਲਓ ਇਹ ਵੀ ਇੱਕ ਤੁਸੀਂ ਤਾਂ ਪਹਿਲਾਂ ਤੁਸੀਂ ਪੰਜਾਬੀਆਂ ਦੇ ਮੁੰਡੇ ਮਾਰਨ ਲੱਗ ਗਏ, ਹੁਣ ਤੁਸੀਂ ਇੱਕ ਹੁਣ ਵੀਡੀਓ ਚੱਲਣ ਡਈ ਆ ਵੀ ਹੁਣ ਤੁਸੀਂ ਚੱਕ ਕੇ ਕੁੜੀ ਦੇ ਮੂੰਹ ਤੇ ਚਪੇੜ ਮਾਰਤਾ ਇੱਕ ਅਫਸਰ ਦੇ, ਲੇਡੀਜ਼ ਅਫਸਰ ਹੈਗੀ ਆ ਜਿਹਦੇ ਥੱਪੜ ਮਾਰਿਆ ਮੂੰਹ ਤੇ। ਇਹ ਕੋਈ ਚੰਗੀ ਗੱਲ ਹੈ ਯਾਰ? ਐਦਾਂ ਦੀ ਘਟਨਾ ਵਾਲੀਆਂ ਕਿਉਂ ਹਰਕਤਾਂ ਕਰਦੇ ਤੁਸੀਂ ਲੋਕ? ਪੰਜਾਬ ਦੇ ਵਿੱਚ ਆਉਂਦੇ ਹੋ, ਰਹਿੰਦੇ ਹੋ, ਆਪਣੇ ਖਾਓ ਪੀਓ, ਐਸ਼ ਕਰੋ ਯਾਰ, ਕੰਮ ਕਰੋ, ਆਪਣਾ ਘਰ-ਬਾਰ ਬਣਾਓ, ਸਾਰਾ ਕੁਝ ਕਰੋ। ਤੁਹਾਨੂੰ ਇਹ ਨਹੀਂ ਕਹਿੰਦੇ ਇੱਕ ਪ੍ਰਵਾਸੀ ਸਾਰੇ ਪ੍ਰਵਾਸੀਆਂ ਨੂੰ ਬਦਨਾਮ, ਮੈਂ ਸਾਰੇ ਪ੍ਰਵਾਸੀਆਂ ਨੂੰ ਨਹੀਂ ਕਹਿ ਰਿਹਾ, ਜਿਹੜੇ ਕੁਝ ਪ੍ਰਵਾਸੀ ਬਦਮਾਸ਼ੀ ਕਰਦੇ ਹੈਗੇ ਆ, ਕੁਝ ਪ੍ਰਵਾਸੀ ਜਿਹੜੇ ਦੂਜੇ ਪ੍ਰਵਾਸੀਆਂ ਨੂੰ ਵੀ ਬਦਨਾਮ ਕਰਦੇ ਪਏ ਹੈਗੇ ਆ। ਮੈਂ ਇਹ ਕੀ ਚਾਹੁੰਦੇ ਹੈਗੇ ਵੀ ਦੂਜੇ ਪ੍ਰਵਾਸੀਆਂ ਨੂੰ ਕਿਉਂ ਬਦਨਾਮ ਕਰਦੇ ਹੋ? ਕਈ ਵਿਚਾਰੇ ਇੰਨੇ ਵਿੱਚ ਚੰਗੇ ਵਧੀਆ ਬੰਦੇ ਹੈਗੇ ਆ ਪ੍ਰਵਾਸੀ ਲੋਕ, ਵਧੀਆ ਕੰਮ ਕਰਦੇ ਆ, ਵਧੀਆ ਆਪਣਾ ਰਹਿੰਦੇ, ਆਪਣੇ ਖਾਣ ਤੱਕ, ਆਪਣੇ ਘਰ ਤੱਕ, ਕੰਮ ਤੱਕ ਮਤਲਬ ਰੱਖਦੇ ਆ। ਤੇ ਕਈ ਬਦਮਾਸ਼ੀਆਂ ਕਰਦੇ ਹੈਗੇ ਆ, ਕਿਸੇ ਨੂੰ ਕਿਸੇ ਦੇ ਮਾਰਤਾ। ਹੁਣ ਥੋੜ੍ਹੇ ਜਿਹਾ ਵੀਡੀਓ ਚੱਲਣ ਡਈ ਹੈ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹ ਦੱਸੋ ਮੈਡਮ ਦਾ ਕੀ ਜਿਹੜੀ ਭੈਣ ਆ ਸਾਡੀ ਮੁਲਾਜ਼ਮ, ਉਹਦਾ ਕੀ ਕਸੂਰ ਸੀਗਾ ਵੀ ਤੂੰ ਚਪੇੜ ਮਾਰਤੀ? ਜੇ ਤੂੰ ਗਲਤੀ ਕੀਤੀ ਹੈ ਤੇ ਮੈਡਮ ਨੇ, ਅਫਸਰ ਨੇ ਤੇਰੇ ਚਪੇੜ ਮਾਰੀ ਆ। ਜੇ ਨਾ ਗਲਤੀ ਕੀਤੀ ਹੁੰਦੀ ਤਾਂ ਕਿੱਦਾਂ ਵੱਜਦੀ ਚਪੇੜ? ਤੂੰ ਮੂਹਰੇ ਗਲਤ ਬੋਲਿਆ ਹੋਏਗਾ। ਤੇ ਮੇਰੀ ਬੇਨਤੀ ਆ ਅਫਸਰਾਂ ਨੂੰ ਵੀ, ਸਰਕਾਰ ਨੂੰ ਵੀ, ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।